ਹੁਣ ਗੁਰੂ ਦੇ ਕੋਲ ਅੰਮ੍ਰਿਤ ਨਾਮ ਹੈ, ਝੂਠੇ ਗੁਰੂ ਦੇ ਕੋਲ ਝੂਠ ਹੈ, ਹੋਰ ਬਸ ਫਰਕ ਇੰਨਾ ਹੀ ਹੈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਕੀ ਕਰਦਾ ਗੁਰੂ? ਜਨਮ ਜਨਮ ਕੀ ਮੈਲ ਗਈ। ਜਨਮਾਂ ਜਨਮਾਂ ਦੀ ਮੈਲ ਜਿਹੜੀ ਇਸ ਮਨ ਨੂੰ ਲੱਗੀ ਹੋਈ ਸੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਹਉਮੈ ਦੀ, ਗੁਰੂ ਨੇ ਉਹ ਮੈਲ ਲਾਹ ਦਿੱਤੀ। ਜਨਮ ਜਨਮ ਕੀ ਮੈਲ ਗਈ ਨਿਵਰੈ ਦੂਤ। ਜਦੋਂ ਦੂਤਾਂ ਦੀ ਗੱਲ ਆਉਂਦੀ ਨਾ ਸਾਧ ਸੰਗਤ, ਸਾਡੇ ਦਿਮਾਗ 'ਚ ਕੋਈ ਦੂਤ ਬੈਠਾ, ਜਦੋਂ ਮਰ ਗਿਆ ਬੰਦਾ, ਉਹਨੂੰ ਲੰਮਿਆਂ ਲੰਮਿਆਂ ਦੰਦਾਂ ਵਾਲਿਆਂ ਨੇ, ਭੈੜੀਆਂ ਭੈੜੀਆਂ ਸ਼ਕਲਾਂ ਵਾਲੇ ਦੂਤ ਲੈਣ ਆਉਂਦੇ ਨੇ। ਪਰ ਜਿਹੜੇ ਦੂਤ ਆਹ ਪੰਜ ਵਿਕਾਰ ਬੰਦੇ ਨੂੰ ਨਚਾਈ ਫਿਰਦੇ, ਕਦੀ ਇਹਨਾਂ ਦੀ ਗੱਲ ਹੀ ਨਹੀਂ ਕੀਤੀ। ਬਾਣੀ ਵਿੱਚ ਦੂਤਾਂ ਦੀ ਗੱਲ ਆਈ ਹੈ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰੈ ਲੂਟੈ ਨੀਤ ਨੀਤ, ਕਿਸ ਆਗ।